ਕੁੱਟ ਪੈਣ ਦਾ ਪੂਰਾ ਪੂਰਾ ਪ੍ਰੋਗਰਾਮ ਬਣ ਗਿਆ, ਹੁਣ ਆਊਗੀ।
ਓਏ ਸਮਰਾਲਾ ਲੋਹੇ ਨੂੰ।
ਹਾਂ, ਇਹਦਾ ਸੱਚ ਤਾਂ ਲੜਦਾ, ਉਹ ਸੱਚ ਲੜਦਾ, ਉਹ ਸੱਚ, ਉਹ ਤੇਰੀ ਭੈਣ, ਉਹ ਮੇਰਾ ਸਾਲਾ ਭੈਣ, ਓ ਉਹ ਪਰਾਂ ਰੱਖ ਓਏ, ਓਏ ਕੈਮਰਾ ਮਚਾ ਦੇਗਾ ਓਏ। ਮੈਂ ਤਾਂ ਬਾਈ ਕੁਛ ਨਹੀਂ ਕਿਹਾ ਓਏ।
ਇਹ ਮੈਂ ਤੰਗਲੀਆਂ ਲੈ ਲਓ ਪੈਸਾ ਇਕੱਠਾ ਕਰ- ਕਰਨ ਵਾਸਤੇ, ਡਾਲਰ ਇਕੱਠੇ ਕਰਨ ਵਾਸਤੇ।
ਬਈ ਡੰਡਾ ਜੜਿਆ ਹੋਇਆ ਮਾਂਜੇ 'ਚ, ਮਾਂਜੇ ਡੰਡਾ ਜੜਿਆ ਹੋਇਆ।
ਗੱਲ ਹੋਰ ਵੀ ਹੈ। ਨਹੀਂ ਤੰਗਲੀ ਨਾ ਉੱਪਰ।
ਤੰਗਲੀ ਦਾ ਪਾੜ ਦੂ। ਆ ਵੀ ਮਿੱਤਰੋ, ਠੀਕ ਠਾਕ ਹੋ? ਦੇਖ ਲਈ ਬਾਈ, ਦੇਖ ਲਈ ਬਲੌਗ ਦੇਖ ਲਈ। ਮੈਂ ਤਾਂ ਇਹੀ ਕਹਿਣ ਆਇਆ ਵੀ ਸਬਸਕ੍ਰਾਈਬ ਕਰ ਲੈ ਚੈਨਲ ਨੂੰ, ਚਲਦੀ ਚਲਦੀ ਨੂੰ ਲਾਈਕ ਕਰ ਦੇ, ਇੱਕ ਕਮੈਂਟ ਕਰ ਦੇ। ਲੈ ਦੇਖ ਲਓ ਬਲੌਗ ਬਾਈ, ਦੇਖ ਲਓ, ਕਾਹਲੀ ਹੋਈ ਪਈ ਆ ਮੁੰਡੇ ਨੂੰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਵੱਲੋਂ ਸਵਾਗਤ ਆ ਤੁਹਾਡੇ ਨਵੂੰ ਨਮੂਨੀ ਨਵੇਂ vlog 'ਚ। ਨਵਾਂ vlog ਤਿਆਰ ਕਰਨ ਜਾ ਰਹੇ ਹਾਂਗੇ, ਨਾਲ ਸਾਡੇ ਐਂ ਦਰਸ਼ਕਾਂ ਨੂੰ ਪਿਆਰ ਨਾਲ ਬੋਲ ਪਿਆ ਕਰ। ਸਾਰਾ ਦਿਨ ਨਹੀਂ ਐ ਕਰਦੇ ਹੁੰਦੇ, ਸਾਰਾ ਦਿਨ ਰੁਪਈਆ ਰੁਪਈਆ ਨਹੀਂ ਕਰਦੇ ਹੁੰਦੇ ਸਾਰਾ ਦਿਨ ਹੈ। ਚੱਲ ਉਧਰ ਤਾਂ ਉਹ ਆਪਣੀ ਪ੍ਰੀਤ ਦੜਵਾ ਜੀ ਬੈਠੇ ਨੇ।
ਰੁਪਈਏ ਬਿਨਾਂ ਬਣਦਾ ਕੀ ਹੈ?
ਹੋਰ ਬਾਈ, ਸਤਿ ਸ੍ਰੀ ਅਕਾਲ ਬਾਈ ਤੈਨੂੰ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ ਜਿਹੜੇ ਬਲੌਗ ਦੇਖ ਨੂੰ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ, ਨਿੱਘੀ ਸਤਿ ਸ੍ਰੀ ਅਕਾਲ।
ਦੇਖ ਰਹੇ ਨੇ। ਹਾਂ। ਇੱਧਰ ਅਵੀ ਭੰਗੂ ਜੀ ਖੜੇ ਨੇ।
ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਕਾਬਿਲ ਸਮਝਿਆ ਵੀ ਬਲੌਗ ਦੇ ਵਿੱਚ ਪਾ ਲਈਏ ਅਸੀਂ।
ਨਹੀਂ ਨਹੀਂ, ਐ ਨਹੀਂ, ਗਾਣੇ ਦੇ ਮੁੰਡਾ ਗਾਣਾ ਆ ਰਿਹਾ ਵੀ ਭੰਗੂ ਦਾ ਤਾਂ। ਇੱਧਰ ਆਪਣਾ ਲਾਭ ਕੌਰ ਚੀਮਾ ਬੈਠੇ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਜਿਨ੍ਹਾਂ ਦੀ ਡਿਮਾਂਡ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਹੁਣ ਸਾਡੇ ਸਾਰੇ ਦੀ ਗੱਲ ਨਹੀਂ ਹੈਗੀ ਹੈਂ। ਤੇ ਚਲ ਹੁਣ ਇੱਧਰ ਤਾਂ ਕੀ ਕੈਮਰਾ ਮਾਰਾਂਗੇ, ਇੱਧਰ ਤਾਂ ਹੁਣ ਨੋਟਾਂ ਦੀ ਮਸ਼ੀਨ ਹੈ।
ਹੋਰ ਨੋਟਾਂ ਦੀ ਮਸ਼ੀਨ ਹੈ।
ਤਾਂ। ਰੱਬ ਘਰ ਘਰ ਦੇਵੇ।
ਦੇਖਦੇ ਸੀ ਇਹੀ ਜੀ ਬੁੜੀ।
ਰੱਬ ਘਰ ਘਰ ਦੇਵੇ।
ਇਹੀ ਜੀ ਬੁੜੀ।
ਹਾਂ।
ਮੇਰੀ ਗੱਲ ਸੁਣ ਬਾਈ, ਫੇਰ ਕੀ ਹੋ ਗਿਆ? ਚੱਲ ਹੁਣ ਕਮਾਉਣ ਲੱਗ ਗਈ, ਪਹਿਲਾਂ ਵਾਲੀਆਂ ਤੰਗੀਆਂ।
ਨਾ ਮੈਂ ਤਾਂ ਮੈਂ ਤਾਂ ਮੈਂ ਤਾਂ ਦੋਨੇ ਹੱਥ ਜੋੜਦਾ।
ਬਾਹਲੀ ਗਰੀਬੀ ਕੱਟੀ। ਰੱਬ ਸੁਣਦੀ ਆ, ਬਾਰਾਂ ਸਾਲ ਬਾਅਦ ਰੂੜੀ ਦੀ ਵੀ ਸਾਰ ਆ ਜਾਂਦੀ ਐ।
ਉਹ ਮੈਂ ਤਾਂ ਕੰਬਲੀਏ। ਉਹ ਮੈਂ ਤਾਂ ਕਮਲੀਏ ਮੈਂ ਤਾਂ ਦੋਨੇ ਹੱਥ ਜੋੜਦਾ ਵੀ ਇਹਦੀ ਤਰੱਕੀ ਹੋਵੇ, ਹੈ ਦੋ ਚਾਰ ਬਾਦੀਆਂ ਸਾਡੇ ਨਾਲ ਹੋਣ ਹੈ।
ਇਹਨੇ ਤਾਂ ਪਤਾ ਨੀ ਕਿੰਨੇ ਕੁ ਸਾਲ ਲੰਘਾਤੇ।
ਹਾਈ ਜਰਾ ਮੱਚੂਗੀ।
ਜਿਹੜੀਆਂ ਲੈਂਦੀ ਆ ਇਹ। ਤੇ ਬਾਕੀ ਬਾਈ ਚਲੋ ਉਹ ਤਾਂ ਹਾਸੇ ਖੇਡੇ ਦੀ ਗੱਲ ਆ ਵੀ ਇਹਦੇ ਨਾਲ ਪਿਆਰ ਨਾਲ ਚੱਲ ਇਹਨੂੰ ਚੌੜ ਕਰ ਲੈਂਦੇ, ਹੋਰ ਬੁੜੀ ਕੋਈ ਚੱਲਦੀ ਨਹੀਂ ਯਾਰ, ਸਿੱਧੀ ਜੀ ਗੱਲ ਆ, ਗੱਲ ਖਤਮ ਇੱਥੇ ਨਿਮੇੜਦਾ ਮੈਂ ਤਾਂ। ਵੀ ਅਸੀਂ ਜੇ ਹੋਰ ਨੂੰ ਕਹਿ ਦਈਏ ਅਗਲੀ ਮੱਥੇ ਤੇ ਚੌੜੀਆਂ ਪਾ ਲੈਂਦੀ ਆ।
ਖਾਣੀ ਤਾਂ ਤੁਸੀਂ ਸਾਡੇ ਨਾਲ ਹੀ ਕਰਦੇ ਹੋ।
ਹੈਂ?
ਹਾਂ।
ਵੀ ਚੱਲ ਇਹਨਾਂ ਨੂੰ ਸਾਡੇ ਸਾਡਾ ਜ਼ੋਰ ਚੱਲਦਾ ਭਾਈ ਇਹਨਾਂ ਦੇ, ਇਹਨਾਂ ਦਾ ਸਾਡੇ ਤੇ ਚੱਲਦਾ ਵੀ ਅਸੀਂ ਇਹਨੂੰ ਕਹਿ ਕੁ ਦਿੰਦੇ ਆ ਮਾੜਾ ਮੋਟਾ।
ਮਾੜਾ ਮੋਟਾ ਨਹੀਂ ਹੈਗਾ, ਬਹੁਤ ਜ਼ਿਆਦਾ।
ਹੈਂ? ਕੀ ਤੈਨੂੰ ਕੀ ਕਹਿਤਾ, ਕੀ ਕਹਿਤਾ ਤੈਨੂੰ?
ਬਹੁਤ ਕੁੱਤੇ ਖਾਣੀ ਕਰਦਾ ਹੁੰਦਾ ਬਾਈ ਤੂੰ।
ਆ ਕੀ ਕੁੱਤੇ ਖਾਣੀ ਕਰਤੀ ਤਰਨ ਨਾਲ?
ਹਾਏ ਹਟ ਜਾ।
ਕੀ ਹਟ ਜਾ ਹੈ ਲੱਗੀ ਤੂੰ? ਦੇਖ ਜਿੰਨਾਂ ਨੂੰ ਕਹਿੰਦੇ ਆ ਕਹਿੰਦੇ ਆ।
ਐ ਕਿਵੇਂ?
ਹਾਂ, ਤੈਨੂੰ ਤਾਂ ਅੱਜ ਤੱਕ ਮੈਂ ਕੋਈ ਛੇੜ ਕਰੀ ਨਹੀਂ।
ਆ ਤੋੜਨੀ ਆ।
ਤੂੰ ਹੀ ਠਾ ਦੇ ਸਾਨੂੰ, ਤੂੰ ਹੀ ਕਹਦੇ ਉੱਠ ਕੇ ਵਗ ਜਾਓ।
ਆ ਤੋੜ ਕੇ ਇਹਦੇ ਵਿੱਚ ਲਾ ਦੋ, ਸਾਰੀ ਮੱਚ ਜੂਗੀ ਇਹ।
ਕਿੰਨੀ ਉਮਰ ਹੋ ਗਈ ਇਹ ਬੇ? ਸੱਚੀ ਗੱਲ ਦੱਸੀ।
ਮੇਰੀ ਉਮਰ ਚੌਂਹਠ ਦਾ ਜਨਮ ਹੈ ਮੇਰਾ।
ਹਾਂ। ਉੱਨੀ ਸੌ ਚੌਂਹਠ ਦਾ?
ਹਾਂ।
ਚੌਂਹਠ ਤੇ ਛੇ ਉਹ ਪਾ ਲੈ।
ਅਠਵੰਜਾ ਹੋ ਗਏ।
ਛੇ ਉਹ ਪਾ ਲੈ ਹਨਾ।
ਅਠਵੰਜਾ ਹੋਏ।
ਤੇ ਕਿੰਨੇ ਹੋ ਗਏ ਉਹ?
ਅਠਵੰਜਾ।
ਸਾਰੀ ਚਾਲ ਤੂੰ ਜੋੜ ਪਹਿਲੀ ਲਾਈ ਬੈਠਾ, ਅਠਵੰਜਾ ਹੀ ਹੋਏ ਹੋਣਗੇ।
ਅਠਵੰਜਾ ਹੋਏ ਨੇ।
ਕੁੱਟ ਪੈਣ ਨੂੰ ਜਾ ਰਹੀ ਹੈ।
ਕੁੱਟ ਪੈਣ ਦਾ ਪੂਰਾ ਪੂਰਾ ਪ੍ਰੋਗਰਾਮ ਬਣ ਗਿਆ, ਹੁਣ ਆਊਗੀ।
ਆ ਆਏ ਓਏ।
ਇਹ ਵਧੀਆ ਕਰਦਾ ਬਾਈ।
ਹੋਰ ਇੱਕ ਉਹ ਯਾਦ ਆ ਗਈ ਆਡੀਓ ਜੀ ਆ ਕਾਨੂੰਨ vlog ਚਲਾ ਰੱਖਿਆ ਮੈਂ ਉਹ ਥੋੜਾ ਬੰਦਾ।
ਪੈਰ ਨਹੀਂ ਧਰਦੇ ਲੱਕੜ ਤੇ ਹੀ। ਇਹਨੂੰ ਸਿਖਿਆ ਹੀ ਨਹੀਂ ਉਹਨੇ ਬੰਤ ਨੇ ਕੁਛ।
ਠੀਕ ਆ, ਖੜਕਾਉਂਦਾ ਯਾਰ ਅੰਦਰ ਹੋ ਜਾ, ਮਾਈਕ ਫੜ ਲਿਆ। ਓਏ ਰਾਮੇ ਉਰੇ ਆਓ, ਇਹ ਤਾਂ ਬੰਦਾ ਅੰਦਰ ਤਾਂ।
ਬੰਦਾ ਬੜੇ ਫਿਰਦਾ।
ਚਲੋ ਇਹ ਦਿਖਾ ਮੜਾ ਜੁਰਕਾ ਦਿਖਾ, ਜੁਰਕਾ ਜੁਰਕਾ ਦਿਖਾ। ਇਹ ਭਾਈ ਹਰੇਕ ਨਾਲ ਟਰਾਈ ਕਰਿਓ। ਆ ਤੇਰੇ ਆਹਾ ਹਾ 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 ਆ ਦੰਦਰੌਲ ਪੰਜਾਹ ਹਜ਼ਾਰ ਚ ਪੈਂਦੀ ਆ, ਪਤਾ ਤੈਨੂੰ ਇੰਨਾ ਕਿੰਨੇ ਦੀ ਆਈ ਆ ਇਹ?
ਇਹ ਬਈ ਤੇ ਸਾਢੇ ਤੇਰਾਂ ਹਜ਼ਾਰ ਦੀ ਆਈ ਹੈ।
ਸਾਢੇ ਤੇਰਾਂ ਹਜ਼ਾਰ ਦੀ।
ਹਾਂ।
ਆ ਗਿਆ ਮੈਂ, ਮੜਾ ਫੋਨ ਲਾਈ ਲਾੜੀ ਨੂੰ। ਗੇਰਾਂ ਵਾਲੀ ਸਾਈਕਲ ਇਹੀ ਵੱਜਦੀ ਆ।
ਹਾਂ ਬਈ।
ਗੇਅਰ ਕਿੱਥੇ ਨੇ ਇਹਦੇ?
ਆ ਸੀ ਬਈ।
ਆਹਾ ਗੇਅਰ ਨੇ ਹੈਂ।
ਹਾਂ ਬਈ।
ਗਰਾਰੀ ਨੇ। ਅੱਛਾ, ਵੱਡੀ ਤੋਂ ਇਹ ਤੇ ਆਏ ਨੇ, ਛੋਟੀ ਤੇ ਹੈ ਓਏ।
ਹਾਂ ਬਈ। ਹਾਂ ਬਈ।
ਕਿੱਥੋਂ ਬਦਲਣਾ ਪੈਂਦਾ ਇਹ?
ਇੱਥੋਂ ਬਦਲਨੇ ਪੈਂਦੇ ਨੇ, ਇੱਥੋਂ ਲਿਕੜਦੇ ਨੇ ਨਾ, ਇੱਥੋਂ ਪੈਂਦੇ ਨੇ, ਇੱਥੋਂ ਲਿਕੜਦੇ ਨੇ।
ਇੱਥੋਂ ਗੇਅਰ ਪੈਂਦਾ, ਆਹ ਦੱਬ ਕੇ ਨਿਕਲਦਾ ਹੈ।
ਹਾਂ, ਇੱਥੋਂ
ਠੀਕ,
ਤੇ ਕਿੰਨੀ ਕੁ ਨਵੀਂ ਆ ਇਹ, ਇਹੀ ਜੀ ਦੇਖੀ ਨਹੀਂ ਕਿਸੇ ਨੇ ਹੁਣ,
ਇੱਥੋਂ ਨਿਕਲਦੇ ਨੇ, ਇਧਰਲੇ ਪਾਸੇ ਇੱਥੋਂ ਪੈਂਦੇ ਨੇ।
ਮਤਲਬ ਦੋ ਪਾਸਿਓਂ ਗੇਅਰ ਪੈਂਦੇ ਨੇ।
ਹਾਂ।
ਆਹ ਸੱਤ ਸਪੀਡ ਲਿਖਿਆ, ਆਹ ਤਿੰਨ ਸਪੀਡ ਲਿਖਿਆ।
ਹਾਂ।
ਇੱਧਰ ਵੱਧ ਪਾਈ ਦੀ ਹੈ।
ਹਾਂ।
ਇਹੀ ਜੀ ਚੀਜ਼ ਨਹੀਂ ਦੇਖੀ ਕਿਸੇ ਨੇ।
ਠੀਕ ਹੈ। ਨਾ ਨਾ, ਆਹ ਦੇ ਆ ਜਗਾੜ ਹੀ ਵਾਲਾ ਯਾਰ ਇਹਦੇ ਤਾਂ। ਹਾਲੇ
ਹਾਂ, ਹੋਰ ਇਹ ਤਾਂ ਬਹੁਤ ਆਉਂਦਾ ਬਾਈ, ਇਹ ਪਹਿਲਾਂ ਨਹੀਂ
ਨਾ ਭਾਈ, ਸਾਡੇ ਪਿੰਡਾਂ ਕਣੀ ਤਾਂ ਐਵੇਂ ਤੈਨੂੰ ਕਹਿਦਾ, ਜਿਵੇਂ ਤੂੰ ਹੁਣ ਕਹਿਣਾ ਸਾਡੇ ਪਿੰਡ ਤਾਂ ਨਹੀਂ ਹੈਗੀ ਇਹ, ਐਵੇਂ ਤੈਨੂੰ ਝੂਠ ਮਾਰਾਂ।
ਹੈ ਨਹੀਂ
ਹਾਂ, ਫਿਰ ਐਵੇਂ ਸਿੱਧੀ ਜੀ ਗੱਲ ਆ, ਜੋ ਚੀਜ਼ ਦੇਖੀ ਨਹੀਂ।
ਨਾ ਬਾਈ, ਬੜੇ ਸੀਨ ਕਰੋ
ਸੀਨ ਤਰ ਸੀਨ ਤਰ ਤੋਂ ਕੀ ਕਹਿਣੀ
ਚੋਰੀ
ਮੈਂ ਤਾਂ ਐਂ ਕਹਿੰਦੀ ਆ, ਮੈਂ ਕਿਹਾ ਤੰਗਲੀਆਂ ਲੈ
ਐ
ਗੱਲ ਜੀ ਬਣੀ ਨਹੀਂ, ਗੱਲ ਜੀ ਬਣੀ ਨਹੀਂ।
ਲਓ ਪੈਸਾ ਇਕੱਠਾ ਕਰ- ਕਰਨ ਵਾਸਤੇ, ਡਾਲਰ ਇਕੱਠੇ ਕਰਨ ਵਾਸਤੇ।
ਬਈ? ਡੰਡਾ ਜੜਿਆ ਹੋਇਆ ਮਾਂਜੇ 'ਚ, ਮਾਂਜੇ ਡੰਡਾ ਜੜਿਆ ਹੋਇਆ।
ਫਿਰ ਇੱਕ ਇੱਕ ਗੱਲ ਹੋਰ ਵੀ ਹੈ, ਉਹਦੇ ਨਾਲ ਨਹੀਂ ਤੰਗਲੀ ਨਾਲ ਉੱਪਰ ਉੱਪਰੋਂ ਨਹੀਂ ਪਾੜਦੀ।
ਤੰਗਲੀ ਦਾ ਪਾੜ ਦੂ ਹੈ ਬੌਲੀ, ਤੰਗਲੀ ਦਾ ਪਾੜ ਦੂ ਨੋਟਾਂ ਨੂੰ।
ਗੱਲ ਸੁਣ ਮੇਰੀ, ਇੱਕ ਭੂੰਗ ਵਾਲੀ ਲਾ ਲਓ ਟਰਾਲੀ।
ਲਾਈ ਹੋਈ ਐ,
ਹਾਂ, ਭਰ ਕੇ ਲੈ ਗਏ ਘਰੇ ਫੇਰ।
ਲਾਈ ਹੋਈ ਐ। ਦੋ ਲਾਡੀ ਕੇ ਖੜਾਤੀਆਂ ਭਰ ਕੇ, ਦੋ ਬੁੱਗਰੀ, ਦੋ ਬੁੱਗਰੀ ਖੜੀਆਂ ਨੇ ਹੈ ਅੱਜ ਵਾਲੀ। ਆ ਖੜੀਆਂ ਨੇ, ਅੱਜ ਵਾਲੀ ਸੰਦੀਪ ਕੇ ਖੜਾਉਣੀ ਆ ਭਰ ਕੇ ਨੋਟਾਂ ਨਾਲ।
ਵਧੀਆ
ਪਰਮਾਤਮਾ ਦੀ ਕਿਰਪਾ ਰਹੇ, ਆਪਾਂ ਤਾਂ ਕਹਿੰਦੇ ਆ ਦੋ ਚਾਰ ਤੇਰੇ ਖੜਾਇਆਵਾਂਗੇ ਬਰਾਂਡੇ 'ਚ। ਹੈ ਹੈ ਇਹ ਤਾਂ ਇਹਦਾ ਯਾਰ ਇੱਧਰ ਤਾਂ ਇੱਧਰ ਤਾਂ ਲਾਡੀ ਭੋਰੇ ਪੱਟੇ ਹੋਏ ਨੇ, ਇੱਧਰ ਟਰਾਲੀਆਂ ਨਹੀਂ ਖੜਦਾ, ਭੋਰੇ ਪੱਟੇ ਹੋਏ ਨੇ।
ਚੱਕਰ ਹੀ ਨੀ। ਸਾਡੇ ਤਾਂ ਬਹੁਤ ਵੱਡਾ ਘਰ ਹੈ, ਚਾਹੇ ਕਮਰੇ ਭਰ ਦਿਓ, ਕੋਈ ਚੱਕਰ।
ਇਹਦਾ ਬਸ ਪੰਡ ਸੱਟ ਕੇ, ਪੰਡ ਸੱਟ ਕੇ
ਇਹ ਤੂੜੀ ਵਾਂਗੂ ਪਾ ਕੇ ਦੱਬਣੇ ਪੈਣਗੇ ਵਿੱਚ।
ਹਾਂ ਹਾਂ,
ਢੱਕਣ ਲਾਉਂਦੀ ਆ, ਆਪੀ ਦੱਬੀਆਂ ਥੱਲੇ ਬੰਦੇ ਆ।
ਵੇ ਉੱਤੇ ਪਾ ਦੇਂਗਾ ਐਡੇ ਕੰਜਰ ਨੇ।
ਸੱਚ ਬਾਈ, ਉਹ ਹੋ ਗਿਆ ਆਪਣਾ
ਬਸ ਬਸ, ਟੁੱਟ ਗਈ, ਟੁੱਟ ਗਈ, ਟੁੱਟ ਗਈ।
ਇਸੇ ਨੂੰ ਤਾਂ ਮੈਂ ਕਰਦੀ ਤੋੜਨ ਲੱਗ ਰਹੀ ਸੀ।
ਅੱਜ ਲਾਭਾ ਖੜਾ ਇੱਧਰ। ਹੋਰ ਲਾਭੇ ਠੀਕ ਹੈ?
ਵਧੀਆ ਵੀਰੇ, ਐਨ ਵਧੀਆ।
ਫਿਰ ਉਹਦੇ ਬਚ ਗਿਆ ਆਪਣਾ, ਨੁਕਸਾਨ ਤਾਂ ਨਹੀਂ ਹੋਇਆ ਕੋਈ ਵਾਹਣ ਚ?
ਨੁਕਸਾਨ ਥੋੜਾ ਜਿਹਾ ਹਿੱਲ ਚਾਲੀ ਹੋਈ ਅੰਦਰੋਂ।
ਹਾਲੇ ਚੱਲ ਹੋ ਗਈ, ਫਾਟਕ ਤਾਂ ਨਹੀਂ ਖੁੱਲ ਗਏ?
ਹੋਰ ਰਾਤ ਨੂੰ ਔਖਾ ਹੋਇਆ। ਨਹੀਂ ਨਹੀਂ, ਫਾਟਕ ਨਹੀਂ ਖੁੱਲੇ।
ਇਹ ਠੀਕ ਆ।
ਫਾਟਕਾਂ ਦਾ ਕੱਲ ਘੰਟਾ ਘੰਟਾ ਲਵਾਦਾ ਇਹਨਾਂ ਦੇ ਫਾਟਕ ਨਹੀਂ ਲੋਟ ਆਈ ਕੱਲ, ਮੈਂ ਵੀ ਲੇਟ ਕਰਾਤੀ ਇਹਨਾਂ ਨੇ।
ਜਿਹੜਾ ਉੱਥੇ ਐਕਸੀਡੈਂਟ ਨਹੀਂ ਸਾਡੇ ਪਿੰਡ।
ਹਾਂ, ਗੁਰਦਾਸ ਮਾਨ ਨੇ ਕਈ ਗਾਣੇ ਨਾ ਉਹੀ ਨਹੀਂ ਗਾਏ। ਗੁਰਦਾਸ ਮਾਨ ਨੇ ਜਿਹੜੇ ਕਈ ਗਾਣੇ ਗਾਏ ਨੇ ਤੰਤ ਤੋਂ ਕਹਿੰਦੇ ਜਿਹੜਾ ਗਾਇਕ ਤੇ ਲਿਖਾਰੀ ਹੁੰਦਾ ਨਾ, ਉਹ ਸਮੇਂ ਦੇ ਹਾਲਾਤ ਦੇਖ ਕੇ ਲਿਖ ਕੇ ਫੇਰ ਗਾਉਂਦੇ ਹੁੰਦੇ ਨੇ।
ਚੱਲ ਰਹੀ ਸੀ ਉੱਥੇ ਮੈਂ ਤੁਹਾਨੂੰ
ਉਹ ਜਿਹੜੇ ਹਾਲਾਤ ਪੈਦਾ ਹੋ ਰਹੇ ਨੇ ਇੱਥੇ ਧੂਈ ਤੇ, ਉਹ ਗੁਰਦਾਸ ਮਾਨ ਪਹਿਲਾਂ ਕਹਿ ਗਿਆ ਤੋਂ ਦਸ ਪੰਦਰਾਂ ਸਾਲ ਪਹਿਲਾਂ।
ਉਹ ਵਿਆਹ ਤੇਰੇ ਦੇ ਵੱਜਣ ਵਾਜੇ
ਆ ਦਰ ਫਟੇ ਮੂੰਹ। ਹੂੰ, ਹੋਰ ਹੀ ਰੰਗ ਹੀ ਬਦਲਦਾ ਸਾਰਾ, ਸਟੇਟਸ ਹੀ ਚੇਂਜ ਕਰਤਾ ਉਹਦਾ। ਗਾਣਾ ਉਹ ਦੀਗਾ ਕਿਹੜਾ ਦੀ ਪਹਿਲਾਂ ਦੀ?
ਬੇਬੇ ਹਟ ਜਾ।
ਚੁਗਲੀਆਂ ਚੁਗਲੀਆਂ।
ਹਾਂ, ਚੁਗਲੀਆਂ ਚੁਗਲੀਆਂ।
ਹਮ ਆਪਕੇ ਹੈ ਕੌਣ?
ਐ ਨਹੀਂ ਯਾਰ, ਨਾ ਮੈਂ ਇਹਦਾ ਦੇਖ, ਮੈਂ ਦੇਖ, ਮੈਂ ਕੁਛ ਕਿਹਾ ਨਹੀਂ।
ਜਨਾਨੀਆਂ ਨੂੰ ਸੱਜਦੀਆਂ ਨੇ ਕਰਨੀਆਂ।
ਹਾਂ, ਮੈਂ ਦੇਖ ਕਿਹਾ ਨਹੀਂ।
ਚੁਗਲੀਆਂ ਕਰਦੇ ਨੇ।
ਆਪਾਂ ਤਾਂ ਆਏ ਹੁਣ, ਆਪਾਂ ਤਾਂ ਆਏ ਹੁਣ ਵਿੱਚ ਜਿਹੜੇ ਬੰਦੇ ਹੈ ਹੀ ਜਨਾਨੀਆਂ ਨਾਲ ਦੇ, ਉਹਨਾਂ ਦਾ ਕਰੀਏ ਕੀ?
ਉਹਨਾਂ ਦਾ
ਉਹਨਾਂ ਦਾ ਕਰੀਏ ਕੀ ਹੁਣ?
ਸਾਡੇ ਘਰ ਦਾ ਬੰਦਾ ਬਾਈ।
ਹਾਂ, ਘਰ ਦਾ ਬੰਦਾ ਕਾਹਨੂੰ ਆ?
ਕਰ ਸਕਦੇ
ਹਾਂ, ਅਸੀਂ ਅਸੀਂ ਬਾਹਰਲੇ ਹੋ ਗਏ ਹੈ, ਆਹ ਗੱਲਾਂ ਹੋ ਗਈਆਂ ਹੁਣ।
ਇਹ ਸਾਡੇ ਘਰ ਦਾ।
ਮੇਰੇ ਤਾਂ ਜਵਾਕ ਨੇ, ਅਸੀਂ ਤਾਂ ਚੁਗਲੀਆਂ ਕਰ ਸਕਦੇ ਆ। ਤੂੰ ਗਾੜੇ ਕਿਤੇ ਦਾ ਮਲੰਗੋਰੇ ਕੀ ਕਰਦਾ ਓਏ?
ਮੇਰੀ ਗੱਲ ਸੁਣ ਲਾ ਓਏ।
ਤੇਰੇ ਤਾਂ ਪਿੰਡੀ ਨਹੀਂ।
ਚਾਹ ਪੀਣੀ ਆ ਚੁੱਪ ਕਰਕੇ ਪੀ ਲਾ, ਮੇਰਾ ਸਾਲਾ ਕੰਧ ਟਪਾ ਦੂੰਗਾ ਮਾਰਾ ਰਖੜਾ ਵੱਡਾ ਬੈਲੀ।
ਮਲੰਗ ਸਾਲੇ।
ਹਾਂ, ਹੋਰ ਤੂੰ ਆ ਗਿਆ ਸਮਾਏਦਾਰ। ਮੜੀ ਗੱਡੀ ਪਾਸੇ ਕਰੋ, ਬਾਹਰ ਚ ਖੜੀ ਹੈ ਜਿਹੜੀ ਅਫਸਰਾਂ ਦੀ।
ਠੀਕ ਹੈ ਲੈ, ਮੈਂ ਤਾਂ ਇੱਕ ਫੋਨ
ਮੇਰਾ ਸਾਲਾ ਚੜਾ ਕੇ ਤਾਂ ਮੈਂ ਲਿਆ ਕਰੂੰ ਤੈਨੂੰ।
ਫੋਨ ਮਾਰਤਾ ਸੌ ਗੱਡੀ ਆਜੂ।
ਹਾਂ ਸਾਲਾ ਸੌ ਗੱਡੀ ਦਾ, ਸੌ ਗੱਡੀ ਤਾਂ ਜ਼ਿੰਦਗੀ 'ਚ ਨਹੀਂ ਦੇਖੀ ਹੋਣੀ ਤਾਂ।
ਮੈਂ ਤਾਂ ਰੱਬ ਮਸ਼ੀਨਰੀ ਤੇ ਆਉਣੇ ਆ, ਕਿਸੇ ਨੂੰ ਕਹਿਣ ਜੋਗਰੇ ਨਹੀਂ।
ਜਿੱਦਾਂ ਦਾ ਇਹ ਵੱਡਾ ਹੋਇਆ ਨਾ, ਟੋਟਲ ਨੌ ਗੱਡੀਆਂ ਦੇਖਣੀਆਂ ਉਹ ਵੀ ਸੜਕਾਂ ਤੇ।
ਚਲਾਇਆ ਇਹਦਾ ਮੋਟਰਸਾਈਕਲ ਕੱਲ ਚਲਾਇਆ। ਸੌ ਲੱਗੇ ਕਿੱਡੀ ਮਰਜ਼ੀ ਸੰਗ ਵਾਲਾ।
ਉਹ ਆਏ ਹਾਏ ਓਏ। ਓਏ ਆਹ ਗੱਲ ਰਹਿ ਗਈ ਤੀ ਓਏ ਤੇਰੀ ਸੌ।
ਸਹੁੰ ਲੱਗੇ।
ਜੇ ਉਹਨੂੰ ਕੋਈ ਸਟਾਰਟ ਕਰ ਦੇ।
ਸਾਲਾ ਸਮਰਾਲਾ ਲੋਹੇ ਨੂੰ।
ਹਾਂ, ਇਹਦਾ ਸੱਚ ਤਾਂ ਲੜਦਾ, ਉਹ ਸੱਚ ਲੜਦਾ, ਉਹ ਸੱਚ। ਉਹ ਤੇਰੀ ਭੈਣ, ਉਹ ਮੇਰਾ ਸਾਲਾ ਭੈਣ, ਓਏ ਓਏ ਪਰਾਂ ਰੱਖ ਓਏ, ਓਏ ਕੈਮਰਾ ਮਚਾ ਦੇਗਾ ਓਏ। ਮੈਂ ਤਾਂ ਬਾਈ ਕੁਛ ਨਹੀਂ ਕਿਹਾ ਓਏ, ਤੇਰੀ ਰੱਖ ਦੇ ਦੀ ਇੱਧਰ ਧਰ। ਮੇਰਾ ਸਾਲਾ ਬੌਲਾ ਆ, ਬੌਲਾ ਇਹ ਤਾਂ। ਹੂੰ
ਉਹ ਆਵੇ ਯਾਰ,
ਤੀੜਾ ਪੈ ਗਿਆ ਮਿੰਟ ਜੀ।
ਤੀੜਾ ਕਿਉਂ ਆਦੇ ਨਾਲ ਨੇ ਕਿਵੇਂ ਪੈਰ ਨਾ ਅਸੀਂ ਇਹਨੂੰ ਲੋਡ ਕਰਾ ਲਾ ਓਏ, ਸਟਾਰਟ ਨਹੀਂ ਹੁੰਦਾ ਉਹ। ਸ਼ੇਅਰ ਤੇ ਸਾਰਾ ਹਜੋਰ ਲਾਤਾ ਡਾਇਲੌਗ ਲਿਖਾਉਣ ਤੇ ਮੂਰੇ। ਐ ਨਹੀਂ ਹੈਗਾ ਵੀ ਦੋ ਰੁਪਈਏ ਮੈਂ ਮੋਟਰਸਾਈਕਲ ਤੇ ਹੂੰ ਲਾ ਲਾਂ ਵੀ ਇਹ ਚੱਲ ਚੱਲਦਾ ਰਹੇ ਜੇ।
ਤੁਸੀਂ ਨੇ ਚਲਾਉਣਾ ਹੈ। ਸਾਡਾ ਮੋਟਰਸਾਈਕਲ, ਅਸੀਂ ਉਹਦੀ ਸਰਵਿਸ ਕਰਾਈਏ ਨਾ ਕਰਾਈਏ ਤੈਨੂੰ।
ਇਹ ਅੱਜ ਬਾਲੀ ਸ਼ੁਕਰੀ ਫਿਰਦੀ ਆ ਰਾਮਿਆ, ਇਹ ਛੱਡ ਦੇ ਰਾਮੇ, ਛੱਡ ਦੇ, ਮੈਂ ਛੱਡ ਦੇ।
ਚਾਰ ਖੜੇ ਨੇ ਘਰੇ।
ਇੱਕ ਬਈ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਆ, ਜਿਹੜੇ ਇਹ ਹੱਥ ਨੇ ਤੋਰਾ ਫੇਰਾ ਕਰਨ ਜਾਂਦੇ ਹੋ ਨਾ ਸੜਕਾਂ ਸੁੜਕਾਂ ਤੇ ਬਾਈ ਬਣ ਕੇ, ਆ ਵੀ ਫੋਟੋਆਂ ਆਹ ਕੱਢੀ ਵੀਡੀਓ ਮੂਰਲੇ ਇੱਕ ਪਹਿਲਾ ਬਾਈ ਦਿਖਾ ਦੇ ਯਾਰ, ਉਹ ਦੂਜਾ ਦਿਖਾਉਣ ਦੀ ਲੋੜ ਹੀ ਨਹੀਂ ਬਾਈ। ਤਿੰਨ ਮੁੰਡੇ ਤੀ ਯਾਰ, ਦੋ ਵਿਚਾਰੇ ਹਸਪਤਾਲ ਚ ਨੇ, ਇੱਕ ਦੀ ਡੈਥ ਹੋ ਗਈ ਯਾਰ। ਆ ਦੇ ਯਾਰ, ਕੋਈ ਗੱਡੀ ਮਾਰ ਗਿਆ ਬਾਈ ਵਿਚਾਰਿਆਂ ਚ ਲੱਤਾਂ ਲੱਤਾਂ ਤੋੜ ਗਿਆ ਇਹਨਾਂ ਦੀਆਂ। ਇਹਨਾਂ ਦੇ ਤੇਰੇ ਪਿੰਡ ਦੇ ਤੀ ਹੈ ਨਾ?
ਹਾਂ ਬਾਈ।
ਪਸੌਰ ਦੇ ਤੀ ਇਹ ਮੁੰਡੇ ਤੇਰੇ ਪਿੰਡ ਦੇ ਤੀ ਇਹ?
ਮੇਰੇ ਪਿੰਡ ਦੇ ਸੀਗੇ।
ਨਾ ਉੱਥੋਂ ਦੇ ਨਹੀਂ ਹੈਗੇ ਤੀ, ਜਿਹੜਾ ਨਾਲ ਪਿੰਡ ਆ ਕਿਹੜਾ ਉਹ?
ਸੇਖੂਬਾਸ ਦਾ ਬੰਦਾ ਤਾਂ ਗੱਡੀ ਵਾਲਾ ਸੀਗਾ।
ਸੇਖੂਬਾਸ ਦਾ ਬੰਦਾ ਗੱਡੀ ਵਾਲਾ ਸੀਗਾ, ਤੇਰੇ ਪਿੰਡ ਦੇ ਸੀਗੇ।
ਸਾਡੇ ਪਿੰਡ।
ਯਾਰ ਗਲਤ ਗੱਲ ਹੈ ਯਾਰ, ਅੰਨਾ ਦੀ ਚਲਾਉਣ ਵਾਲਾ ਕਿ ਡੱਕਾ ਡੱਕਾ ਹੈ ਤੀ।
ਕੀ ਹੋ ਗਿਆ?
ਕੀ ਪਤਾ ਭਰਾਵਾ, ਆਪਾਂ ਨੂੰ ਤਾਂ ਪਤਾ ਹੀ ਨਹੀਂ।
ਯਾਰ ਜਮੀ ਉਹ ਵਿਚਾਰਾ ਜਿਹੜਾ ਹੋਰ ਆ, ਉਹ ਅਸੀਂ ਦਿਖਾ ਨਹੀਂ ਸਕਦੇ, ਚੂਰਾ ਕਰਤਾ ਉਹਦੇ ਅਸੀਂ ਗਏ ਤੀਗੇ ਜਿੱਦੇ ਰਾਤ ਨੂੰ ਯਾਰ, ਉਹ ਸੈਰ ਨਹੀਂ ਕਰਨ ਵਾਗੇ ਸੜਕਾਂ ਤੇ। ਅਸੀਂ ਕੱਲ ਵੀਡੀਓ 'ਚ ਵੀ ਪਾਇਆ ਤੀ ਜਾਈ 'ਚ ਆਪਣਾ ਫਾਟਕਾਂ ਵਾਲੀ 'ਚ ਵੀ ਐਂ ਕਰਕੇ ਬਈ ਤੁਸੀਂ ਹੱਥ ਨੇ ਜਾਇਆ ਨਾ ਕਰੋ ਆ।
ਹਾਂ ਬਈ, ਉਹ ਤਾਂ ਬਹੁਤ ਗਲਤ ਗੱਲ ਆ ਦੇਖੋ।
ਹਾਂ।
ਸਾਡੇ ਪਿੰਡ ਦੀ ਉਹ ਗੱਲ ਆ, ਕਈ ਦਿਨ ਹੋ ਗਏ ਮੈਂ ਇੱਥੋਂ ਇੱਕ ਬੁੜੀ ਚ ਲੱਗਿਆ ਸੀਗਾ ਕੇਨ, ਮੈਂ ਦੁੱਧ ਪਾ ਕੇ ਆ ਰਿਹਾ ਸੀ। ਉਹਨਾਂ ਨੂੰ ਮੈਂ ਇਹ ਵੀ ਗੱਲ ਕਹੀ ਸੀ ਵੀ ਸੋਤੋਂ ਟਿੱਕੇ ਬਹਿ ਜਾਓ ਤੁਸੀਂ ਘਰੇ, ਨਹੀਂ ਫਿਰ ਮੈਂ ਜੇ ਲੱਤਾਂ ਤੋੜਤੀਆਂ ਕਨਾਦੀ ਦੀਆਂ ਫਿਰ ਆਪੇ ਟਿੱਕੇ।
ਨਹੀਂ ਯਾਰ, ਹਾਸੀ ਨਹੀਂ।
ਮੁੰਡੇ ਉਹਦੇ
ਉਹ ਮੁੰਡਾ ਮਰ ਗਿਆ ਬੂਟੇ, ਉਹ ਵਿਚਾਰਾ ਇੱਕ ਮੁੰਡਾ ਇਹਨਾਂ ਦੇ ਪਿੰਡ ਦਾ ਯਾਰ।
ਗਲਤ ਗੱਲ ਆ ਯਾਰ।
ਹੋਰ ਯਾਰ ਐਡੇ ਐਡੇ ਤਾਂ ਚੱਲ ਬੇ- ਚੱਲ ਜਾਈਦੇ ਨਹੀਂ ਯਾਰ, ਬੇੜਾ ਕੋਈ ਆਦਾ ਸੁਨੇਹਾ ਰੋਟੀ ਖਾ ਕੇ ਗ- ਗੇਟ ਤੱਕ ਹੀ ਗੇੜਾ ਦੇ ਲੈ।
ਹੋਰ ਜਿੰਦਰਾ, ਜਿਹੜੇ ਉਹ ਬਚ ਗਏ ਉਹ ਵੀ
ਉਹ ਮਰਿਆ ਬਰੋਬਰ ਹੀ ਨੇ ਯਾਰ, ਉਹਦਾ ਮਰਿਆਂ ਤੋਂ ਵੀ ਭੈੜੀ ਹਾਲਤ ਆ।
ਲੱਤ ਤਾਂ ਉਹਦੀ ਕਿਵੇਂ?
ਲੱਤ ਤਾਂ ਉਹਦੀ ਚੂਰਾ ਕਰੀ ਪਈ ਆ।
ਜਿਹੜਾ ਉਹ ਪੱਗ ਵਾਲਾ ਦੀ ਮੁੰਡਾ ਵਾਲ
ਸਿਰ ਚ ਸੁੱਟ ਵੱਜੀ।
ਹਾਂ।
ਉਹਦਾ ਊਂ ਕਹਿੰਦੇ ਅੰਦਰੋਂ ਵੀ ਖਤਮ ਹੋ ਗਿਆ, ਉਹਦੇ ਅੰਦਰ ਸੱਟਾਂ ਵੱਜੀਆਂ।
ਮੈਲਾ ਡਿੱਗੀ ਗਿਆ ਹੂ, ਮੈਲਾ ਡਿੱਗੀ ਗਿਆ ਹੂ ਬਈ ਯਾਰ।
ਗਲਤ ਗੱਲ ਆ ਬਈ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਰਾਤ ਨੂੰ ਆਪਦੇ ਘਰੇ ਬਹਿ ਜਾ ਕਰੋ, ਬਿਨਾਂ ਕੰਮ ਤੋਂ ਨਾ।
ਆਥਣ ਤੜਕੇ ਤਾਂ ਯਾਰ ਕਿਤੇ ਜਾਓ ਨਾ ਆਪਦਾ ਹੈ।
ਜਿਹਨੂੰ ਮਜਬੂਰੀ ਹੈ ਚਲੋ ਤਾਂ ਜਾਣਾ ਪੈਂਦਾ।
ਧੁੰਦ ਹੁੰਦੀ ਹੈ ਬਈ, ਧੁੰਦ ਹੁੰਦੀ ਹੈ।
ਉਹ ਧੁੰਦ ਵੀ ਨਹੀਂ, ਕੱਲੀ ਧੁੰਦ ਵੀ ਕੀ ਕਰੂ ਜਦੋਂ ਪਊਆ ਲਾ ਕੇ ਗੇਰ ਪਾ ਲਿਆ, ਕੱਲੀ ਧੁੰਦ ਵੀ ਕੀ ਕਰੂ। ਹੁਣ ਲੋਹੜੀਆਂ ਲੂੜੀਆਂ ਚੱਲਦੀਆਂ ਨੇ, ਅਗਲਾ ਡੱਕੇ ਆਉਂਦਾ ਹੱਥ ਨੇ। ਇਹ ਬਈ ਜਿਹੜੀਆਂ ਲੋਹੜੀਆਂ ਮਨਾਉਂਦੇ ਨੇ ਨਾ ਲੋਕ, ਇਹ ਮਚਾਲੂ ਤਾਂ ਮਨਾਈ ਜਾਣਾ, ਆਪਾਂ ਕਿਸੇ ਨੂੰ ਕੁਛ ਨਹੀਂ ਕਹਿੰਦੇ। ਅਗਲਾ ਫਿਰ ਕਹਿਣ ਲੱਗ ਜਾਂਦਾ ਇਹ ਬਾਹਲਾ ਬੋਲਦੇ ਨੇ ਵੀ ਇਹ ਕੰਮ ਹੈ ਨਹੀਂ ਕੋਈ ਸਹੀ। ਹੱਥ ਨੇ ਪੀ ਕੇ ਬੋਤਲ ਬੋਤਲ ਗੱਡੀ ਦਾ ਗੇਰ ਪਾ ਲਾਂਦੇ ਨੇ ਯਾਰ, ਵੀ ਕੋਈ ਗੱਲ ਹੈ ਬੰਦਿਆਂ ਵਾਲੀ ਗੱਲ ਹੈ ਇਹ ਸਾਲੀ ਕੋਈ ਹੈ?
ਦਾਰੂ ਪੀ ਕੇ ਤਾਂ ਤੋਰਨੀ ਨਹੀਂ ਚਾਹੀਦੀ।
ਹੋਰ ਬਈ ਯਾਰ ਅੱਧ- ਉਹ ਮੂਰੇ ਨੂੰ ਚਾਹੀਦਾ ਯਾਰ ਵੀ ਘਰ ਆਏ ਪੋ ਮੇਰਾ ਸਾਲਾ ਕੀ ਜਾਨ ਨਿਕਲਦੀ ਆ। ਰਾਤ ਨੂੰ ਜਾ ਕੇ ਕਿਹੜਾ ਕੋਈ ਧਾਰ ਚੋਣੀ ਹੁੰਦੀ ਆ ਨਾਲੇ।
ਫਿਰ ਉਹੀ ਗੱਲ।
ਪਹੁੰਚਣਗੇ ਤਾਂ ਗਿਆਰਾਂ ਵਜੇ ਘਰੇ, ਗਿਆਰਾਂ ਵਜੇ ਤਾਂ ਮੈਸ ਮਿਲਦੀ ਨਹੀਂ, ਵਿੱਚ ਮੈਸਾਂ ਦਾ ਬਹਾਨਾ ਲਾ ਕੇ ਬਈ ਹੁਣ ਤਾਂ ਮੈਸ ਨਹੀਂ ਮਿਲਦੀ। ਊਈਂ ਯਾਰ ਕੱਚੀਆਂ ਗੱਲਾਂ ਨੇ ਲੋਕਾਂ ਦੀਆਂ ਬਾਈ ਬਣ ਕੇ ਸੁਣਨ ਤਾਈਓ ਕਹਿੰਦੇ ਆ। ਤੂੰ ਨਾ ਬਾਗ ਜੀ ਚਪੇਦੂ ਨਾਲ ਕੋਈ ਦੇਖ ਲੈ। ਹਾਂ,
ਖੁਰਚ ਖੁਰਚ ਲਾ ਲੈ ਮੈਨੂੰ ਸੜਕ ਤੋਂ।
ਚਲਾ ਲਿਆ ਨਾਲੇ ਹੋਰ।
ਤੂੰ ਤਾਂ ਖਰਚ ਕੇ ਵੀ ਨਹੀਂ ਲੈਣੀ ਕਿ ਜੇ ਚ ਪੈ ਕੇ ਜਾਊਗਾ।
ਅੱਜ ਪੱਗਾਂ ਦੀ ਡਿਊਟੀ ਅਭੀ ਪੰਗੂ ਦੀ ਹੈ, ਅਭੀ ਪੰਗੂ ਬੰਨ ਰਿਹਾ ਪੱਗ। ਹੂੰ
ਮੈਂ ਪੂਣੀ ਦਾ ਕਰਾਉ ਯਾਰ।
ਕਰੋ ਕਰੋ ਬਾਈ।
ਸਾਫ ਜੀ ਹੋ ਜਾਂਦੀ ਆ, ਪਤਾ ਕੀ ਹੈ, ਉਹ ਨਹੀਂ ਤਾਂ ਇਕੱਠੀ ਜੀ ਹੋ ਜਾਂਦੀ ਪੱਗ ਦੂਜੇ
ਉਹ ਨਹੀਂ ਜੇ ਐ ਬੰਨੇਗਾ ਐ ਵਾਲ ਵੱਧ ਪੈਂਦੇ ਨੇ।
ਬੁੜਿਆਂ ਵਾਲੀ ਬੁੜਿਆਂ ਵਾਲੀ ਜਿਹੜੀ ਜਿਹੜੀ ਬੁੜਿਆਂ ਵਾਲੀ ਪੱਗ ਹੁੰਦੀ ਆ ਨਾ, ਉਹ ਤੋਂ ਪੂਣੀ ਨਹੀਂ ਹੁੰਦੀ, ਉਹ ਆਈ ਹੁੰਦੀ ਹੈ ਜਿਹੜੇ ਪਿੰਡ ਵਾਲੇ ਪੁਰਾਣੇ ਬੁੜੇ ਸੀ।
ਗੱਲ ਨਹੀਂ ਸਮਝਦਾ ਲੱਗੀ, ਇਹ ਚਿਪ ਜਾਂਦੀ ਆ ਨਾ ਸਾਰੀ ਪੱਗ।
ਚੱਲ ਬਾਹਰੇ।
ਕੀ ਕਹਿੰਦਾ ਸੀਗਾ?
ਜਿਹੜਾ ਆ ਉਹ ਤੇ ਕਹਿੰਦਾ ਸੀ ਉਹ ਪੂਣੀ ਨਹੀਂ ਕਰਾਉਂਦਾ।
ਸੜੇ ਹਾਣ ਕਹਿੰਦਾ ਸੀ, ਸੜੇ ਹਾਣ ਜਾ ਹੈ।
ਇਸ ਤਰ੍ਹਾਂ ਇਸ ਤਰ੍ਹਾਂ ਦਾ ਗੜ।
ਹਾਂ ਫੇਰ ਤਾਂ ਠੀਕ ਆ, ਇਸ ਤਰ੍ਹਾਂ ਤਾਂ ਲੱਗੇ ਹੋਏ ਨੇ ਹੈ।
ਇਤਰ ਲਾ ਕੇ ਆਇਆ ਕਰੂਗਾ ਮੈਂ ਹੁਣ
ਨਾ ਉਹਦੇ।
ਓਏ ਉਰਾ ਲਿਆ, ਉਰਾ ਲਿਆ। ਇੱਧਰ ਬਈ ਸਾਨੂੰ ਗਿਫਟ ਕਰਕੇ ਗਏ ਨੇ ਡ੍ਰੀਮਲੈਂਡ ਵਾਲੇ ਬਰਨਾਲੇ ਤੋਂ, ਤੇ ਪ੍ਰਾਹੁਣਾ ਸਾਹਿਬ ਨੇਗੇ ਤੇ ਬਲਕਾਰ ਸਿੰਘ ਸਿੱਧੂ, ਸਿੱਧੂ ਹੀ ਆ ਨਾ? ਸਿੱਧੂ, ਹਾਂ, ਬਲਕਾਰ ਸਿੰਘ ਸਿੱਧੂ ਜਮਾ ਤੇ ਉਹਨਾਂ ਨੂੰ ਉਹਨਾਂ ਨੇ ਸਾਨੂੰ ਘੱਟੋ ਘੱਟ
ਗੋਤੀ ਹੈ। ਗੋਤੀ ਆਪਣਾ
ਡ੍ਰੀਮਲੈਂਡ ਇੰਸਟੀਚਿਊਟ ਵਾਲੇ।
ਹਾਂ, Dreamland institute Barnala, near near about bus stand, ਹਾਂ, ਅਨਾਜ ਮੰਡੀ ਕੋਲ।
Barnala bus stand back bus stand.
ਤੇ ਸਾਰੇ ਜਣੇ ਜਰੂਰ ਵਿਜ਼ਿਟ ਕਰਿਓ। ਤੇ ਪ੍ਰਾਹੁਣਾ ਸਾਹਿਬ ਨੇ ਆਪਣੇ ਉਹਦਾ ਕਹਿਣਾ। ਦੂਜੀ ਗੱਲ ਵੀ ਇਸ ਤਰ੍ਹਾਂ ਦਾ ਬਹੁਤ ਸ਼ੌਂਕੀ ਹੈਗਾ, ਘੱਟੋ ਘੱਟ ਸਾਨੂੰ ਮੈਨੂੰ ਲੱਗਦਾ ਨਾ ਨਾ ਕਰਦੇ ਨੌ ਦਸ ਪੀਸ ਸੀਗੇ ਜਿਹੜੇ ਉਹ ਦੇ ਕੇ ਗਏ।
ਐ ਮੇਰਾ ਸਾਲਿਆ ਸੀਨ ਨਹੀਂ ਬਣਾਉਣਾ, ਉਹਦੀਆਂ ਗੱਲਾਂ ਕੈਚ ਕਰਨੀਆਂ ਨੇ ਆਪਾਂ। ਲੱਗ ਗਿਆ ਸੀਨ ਕੱਢਣਾ, ਮੈਂ ਜਾਨਾ ਦੇਖਦਾ ਆਉਂਦੀ ਆ ਮੇਰੀ ਫੋਟੋ ਪੂਰੀ।
ਤੈਨੂੰ ਲਵਾ ਦੋ।
ਗੰਦਾ ਆ, ਗੰਦਾ ਗੰਦਾ ਹੈ, ਗੰਦਾ ਓਏ ਗੰਦਿਆ, ਓ ਗੰਦਿਆ।
ਮਾਰਤਾ ਵਾ ਘਰੇ ਦਾ ਉਤਰੇ
ਉਹ ਮੇਰਾ ਘਰ ਪੜਦਾ।
ਚਲੋ ਚਲੋ।
ਕੱਢਿਆ ਜਲੂਸ।
ਆਹਾ,
ਲੇਲਾ ਨਹੀਂ ਸਾਰੀ ਬਣਾ ਰੱਖੀ ਐ।
ਕਬੀਲਦਾਰ ਆ ਗਿਆ ਬਾਈ, ਬੰਦ ਕਰੋ, ਕਬੀਲਦਾਰ ਆ ਗਿਆ, ਕਬੀਲਦਾਰ ਆ ਗਿਆ।
ਮੂਵੀ ਵਾਲਾ ਕਿਹਨੇ ਬੁਲਾਇਆ?
ਹਾਂ।
ਅੱਛਾ ਅੱਛਾ,
ਫੇਰ ਤਾਂ ਪਹਿਲਾਂ ਜਾਂਦਾ, ਫੇਰ ਤਾਂ ਪਹਿਲਾਂ ਜਾਂਦਾ ਬਾਈ।
ਕੋਈ ਨਾ ਕੋਈ ਨਾ, ਗੱਡੀ ਵਧੀਆ, ਮੈਂ ਆਪ ਹੀ ਪੁੱਛ ਲਾਂ ਗੁਆਂਢੀਆਂ ਦੇ ਕੋਈ ਪ੍ਰੋਗਰਾਮ।
ਆਹ ਇੱਧਰ ਗੁਆਂਢੀਆਂ ਦੇ ਕੋਈ ਰਿਸ਼ਤੇਦਾਰ ਜੀ ਆਏ ਹੋਏ।
ਹਾਂ।
ਲੈ ਲੈ, ਤੇਰਾ ਉਹੀ ਸਿੱਪੀ ਕੁੜੇ।
ਉੱਥੇ ਬੈਠੋ, ਉੱਥੇ ਉਰੇ ਸੀਨ ਕਰਾਂਗੇ।
ਸਾਡੇ ਵਾਲੇ ਚ ਵੀ ਮਾੜਾ ਜਿਹਾ ਹੱਸ ਪਿਆ ਕਰ। ਹਟ ਜਾ।
ਕੀ ਹੋ ਗਿਆ? ਖੈਰ ਵੀ ਹੈ?
ਘਰ ਦੀ ਗੱਲ।
ਬਸ।
ਅੱਗ ਮਚਾਈਆ, ਤੂੰ ਆਉਂਦਾ ਅੱਖਾਂ 'ਚ ਪੈਂਦਾ।
ਐਂ ਕਰ, ਸਾਡੀਆਂ ਜੇਬਾਂ 'ਚ ਪਾ ਦੇ ਕੋਲੇ, ਫੂਕ ਦੇ ਸਾਨੂੰ।
ਹੋਰ
ਏ ਤੂੰ ਆ ਗਿਆ।
ਤੂੰ ਆਪ ਤਾਂ ਐਨਕਾਂ ਲਾਈ ਬੈਠੀ ਆਂ, ਸਾਡੀਆਂ ਅੱਖਾਂ ਭੰਨੀ ਜਾਂਦੀਆਂ ਤੂੰ।
ਮੇਰੀ ਤਾਂ ਅੱਖਾਂ 'ਚ ਐਨਕਾਂ।
ਹਾਂ, ਤੈਨੂੰ
ਅੱਖਾਂ 'ਚ ਐਨਕਾਂ।
ਆ ਮੰਗਦੀ ਆ ਕੁਛ, ਮੈਥੋਂ ਮੰਗਦੀ ਆ।
ਪੈਸੇ ਮੰਗਦੀ ਐ।
ਹਾਂ।
ਦੇ ਦੇ ਫਿਰ।
ਵੀਹ ਲੱਖ ਮੰਗਦੀ ਆ ਧਾਰਾ।
ਫਿਰ ਦੇ ਦੇ।
ਮੈਂ ਕਿਹਾ ਮੈਨੂੰ ਰੱਖ ਦੇ ਕਾਸੇ 'ਚ, ਹੋਰ ਤਾਂ ਹੱਲ ਨਹੀਂ ਹੈਗਾ।
ਹਾਂ।
ਹੈਂ?
ਸਹੀ ਗੱਲ ਐ। ਤੈਨੂੰ ਕਿੱਥੇ ਰੱਖ ਦਈਏ?
ਹਾਂ।
ਤੈਨੂੰ ਕਿੱਥੇ ਰੱਖਦਾ ਸੱਜਣਾ ਵੇ, ਤੂੰ ਇੰਨਾ ਕੀਮਤੀ ਐ। ਆਹ ਆਹ ਆਹ, ਬੜਾ ਗਾਣਾ ਜੁੜਿਆ, ਬੜਾ ਗਾਣਾ ਜੁੜਿਆ, ਬੜਾ ਗਾਣਾ ਜੁੜਿਆ ਹੈਂ।
ਨਹੀਂ ਤੂੰ ਨਹੀਂ ਭੈਣੇ।
ਆ ਵੀ ਬਲੌਗ ਦੀ ਸ਼ੁਰੂਆਤ ਹੋ ਚੁੱਕੀ ਐ ਨਸੀਬ ਕੌਰ ਤੋਂ ਮੈਂ ਡੋਬਿਆਂ ਜਿਹੜੀ ਧਰੌਂਦੇ ਦੀ ਜੰਪਲ ਐ ਮੇਰੇ ਵੀਰਿਓ। ਹੂੰ।
Bye bye.